ਸੰਗਰੂਰ ਜ਼ਿਲ੍ਹੇ ਦੇ ਲੋਕਾਂ ਲਈ ਪ੍ਰਸ਼ਾਸਨ ਵੱਲੋਂ ਚਿੰਤਾ ਦੀ ਖਬਰ ਆਈ ਹੈ ਕਿ ਜਿੱਥੇ ਪੂਰੇ ਦੇਸ਼ ਵਿੱਚੋਂ ਸੰਗਰੂਰ ਜ਼ਿਲ੍ਹੇ ਦੀ ਮਿੱਟੀ ਸਭ ਤੋਂ ਜ਼ਿਆਦਾ ਜ਼ਹਿਰੀਲੀ ਹੋ ਰਹੀ ਹੈ, ਉੱਥੇ ਯੂਰੀਆ ਖਾਦ ਦੀ ਵਰਤੋਂ ਵਿੱਚ ਵੀ ਸਰਗਰਮੀ ਹੈ। ਦੇਸ਼ ਦੇ ਸੌ ਟੌਪ ਜ਼ਿਲ੍ਹਿਆਂ ਵਿੱਚੋਂ ਸੰਗਰੂਰ ਸਿਖਰ ਤੇ ਹੈ, ਜਿੱਥੇ ਇੱਕ ਜਨਵਰੀ ਤੋਂ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਦੋ ਲੱਖ ਬਿਆਸੀ ਹਜ਼ਾਰ ਅੱਠ ਸੌ ਮੈਟ੍ਰਿਕ ਟਨ ਯੂਰੀਆ ਖਾਦ ਦਾ ਇਸਤੇਮਾਲ ਕੀਤਾ ਗਿਆ ਹੈ। ਕੇਂਦਰ ਸਰਕਾਰ ਵੱਲੋਂ ਇਸ ਮਾਮਲੇ ਨੂੰ ਲੈ ਕੇ ਸੰਗਰੂਰ ਦੇ ਡਿਪਟੀ ਕਮਿਸ਼ਨਰ ਨੂੰ ਡੀਓ ਲੈਟਰ ਜਾਰੀ ਕੀਤਾ ਗਿਆ ਹੈ। ਡੀਸੀ ਸੰਗਰੂਰ ਨੇ ਕਿਹਾ ਕਿ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈ ਕੇ ਕਿਸਾਨਾਂ ਨੂੰ ਜਾਗਰੂਕ ਕੀਤਾ ਗਿਆ ਹੈ। ਇਸ ਅੰਕੜੇ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਸੰਗਰੂਰ ਦੇ ਕਿਸਾਨਾਂ ਵੱਲੋਂ ਖਾਦ ਦੇ ਇਸਤੇਮਾਲ ਨੂੰ ਲੈ ਕੇ ਕੀਤੀ ਗਈ ਗਲਤਫਹਿਮੀ ਨੂੰ ਖੇਤੀਬਾੜੀ ਵਿਭਾਗ ਨੇ ਵੀ ਖੇਤਾਂ ਦੇ ਵਿਭਾਗੀ ਤਹਿਸੀਲਦਾਰਾਂ ਅਤੇ ਐਸਡੀਐਮ ਨਾਲ ਮੀਟਿੰਗ ਕੀਤੀ।
ਨਹੀਂ, ਬੇਸਿਕਲੀ ਇੱਦਾਂ ਹੈ ਕਿ ਆਮ ਤੌਰ 'ਤੇ ਜਿਵੇਂ ਕਿ ਆਪਾਂ ਫਰਟੀਲਾਈਜ਼ਰ ਦੀ ਵਰਤੋਂ ਕਰਦੇ ਹਾਂ, ਜਦ ਕਿ ਪੀ ਏ ਯੂ ਹੋ ਗਿਆ, ਖੇਤੀਬਾੜੀ ਵਿਭਾਗ ਹੋ ਗਿਆ, ਅਤੇ ਇਹਨਾਂ ਵੱਲੋਂ ਟ੍ਰੇਨਿੰਗ ਕੈਂਪਸ ਵੀ ਦਿੱਤੇ ਜਾਂਦੇ ਹੈ ਅਤੇ ਇਹਨਾਂ ਵੱਲੋਂ ਦੱਸਿਆ ਵੀ ਜਾਂਦਾ ਹੈ, ਜਿਹੜੇ ਇਹਨਾਂ ਦੇ ਇੰਸਪੈਕਟਰਸ ਨੇ ਜਾ ਕੇ ਪਿੰਡਾਂ ਦੇ ਵਿੱਚ ਕਿ ਕੈਂਪ ਲਾ ਕੇ ਕਿ ਕਿੰਨੀ ਕੁ ਵਰਤੋਂ ਕਰਨੀ ਚਾਹੀਦੀ ਹੈ ਕੈਮੀਕਲ ਫਰਟੀਲਾਈਜ਼ਰ ਦੀ, ਯੂਰੀਏ ਦੀ। ਅਤੇ ਹਾਂ, ਇਹ ਗੱਲ ਠੀਕ ਹੈ ਕਿ ਜਿਹੜੇ ਜੁਆਇੰਟ ਸੈਕਟਰੀ ਨੇ Ministry of Chemical and Fertilizer, ਅਤੇ ਉਹਨਾਂ ਵੱਲੋਂ ਡੀ ਓ ਜਿਹੜੇ ਨੇ, ਜਿਹੜੇ ਟੋਪ ਹੰਡਰਡ ਜਿੱਥੇ ਕਿ ਕੈਮੀਕਲ ਫਰਟੀਲਾਈਜ਼ਰਸ ਦੀ ਜਿਹੜੀ ਕੰਜ਼ਪਸ਼ਨ ਹੁੰਦੀ ਹੈ ਜ਼ਿਲ੍ਹਿਆਂ ਦੀ, ਅਤੇ ਉਹ।
ਬਿਲਕੁਲ, ਉਹਨਾਂ ਨੇ ਇਹ ਪੱਤਰ ਭੇਜਿਆ ਹੈਗਾ ਜਿਹਦੇ ਵਿੱਚ ਉੱਪਰਲੇ ਸੌ ਜ਼ਿਲ੍ਹੇ ਹੈ ਅਤੇ ਉਹਨਾਂ ਵਿੱਚੋਂ ਸੰਗਰੂਰ ਪਹਿਲੇ ਨੰਬਰ 'ਤੇ ਆਇਆ। ਇੱਕ ਤਾਂ ਇਹਦੇ 'ਚ ਇਹ ਹੈ ਵੀ ਜਿਹੜਾ ਪਟ ਮਲੇਰਕੋਟਲਾ ਜ਼ਿਲ੍ਹਾ ਉਹ ਵੀ ਵਿੱਚ ਇਹਦੇ ਸ਼ਾਮਲ ਹੈਗਾ, ਇਕੱਲਾ ਸੰਗਰੂਰ ਨਹੀਂ, ਟੋਟਲ ਏਰੀਆ ਦੋਨਾਂ, ਇਸ ਕਰਕੇ ਵੀ ਥੋੜ੍ਹਾ ਜਿਹਾ ਬਹੁਤ ਫਰਕ ਪੈ ਗਿਆ। ਅਤੇ ਬਾਕੀ ਅਸੀਂ ਮਾਨਯੋਗ ਡੀ ਸੀ ਸਾਹਿਬ ਨੇ ਹਦਾਇਤ ਕੀਤੀ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਕੱਲ੍ਹ ਤੋਂ ਅਸੀਂ ਕੈਂਪ ਸਟਾਰਟ ਕਰਤੇ ਆ। ਪਹਿਲਾਂ ਹੀ ਮੇਰੀ ਪਲੈਨਿੰਗ ਤਾਂ ਸੀਗੀ, ਲੈਟਰ ਬਾਅਦ 'ਚ ਆਇਆ ਸੀ, ਪਹਿਲਾਂ ਹੀ ਸ਼ੁਰੂ ਕਰਤਾ ਸੀ। ਡੀ ਸਾਹਿਬ ਨੂੰ ਮੈਂ ਧਿਆਨ 'ਚ ਲਿਆ ਤਾ ਸੀ ਪਹਿਲਾਂ ਵੀ ਕਿ ਸਰ ਅਸੀਂ ਯੂਰੀਏ ਦੀ ਸਪਰੇਅ ਬਾਰੇ ਕਿਸਾਨਾਂ ਨੂੰ ਜਾਗਰਤ ਕਰਾਂਗੇ, ਕਿਉਂਕਿ ਕਿਸਾਨ ਹੈ ਜਿਹੜਾ ਮੋਸਟਲੀ ਜਿਹੜੀ ਯੂਰੀਆ ਦੀ ਵਰਤੋਂ ਕਰਦਾ ਉਹ।
ਯੂਰੀਆ ਖਾਦ ਦੇਖੋ ਜੀ, ਜੇ ਤਾਂ ਹੈਗਾ ਆਪਣਾ ਘਰ ਦਾ ਵਾਹਣ, ਉਹਦੇ 'ਚ ਤਾਂ ਥੋੜ੍ਹੇ ਨਾਲ ਵੀ ਸਰ ਜਾਂਦਾ ਹੈ। ਜਿਹੜਾ ਆਪਣੇ ਠੇਕੇ ਹਿੱਸਿਆਂ ਦੇ ਵਾਹਣ ਨੇ, ਜਿਵੇਂ ਹੁਣ ਮ ਤਿੰਨ ਫਸਲਾਂ ਲੈਣੀਆਂ ਨੇ, ਫਿਰ ਉਹਨਾਂ 'ਚ ਯੂਰੀਏ ਦੀ ਆਹ ਡੋਜ਼ ਵੱਧਦੀ ਹੈ। ਜੇ ਦੋ ਲੈਂ ਦੋ ਬੀਜਦੇ ਆਪਾਂ ਕਣਕ ਝੋਨਾ ਬੀਜਦੇ ਹਾਂ, ਉਹਦੇ 'ਚ ਘੱਟ ਖਪਤ ਹੁੰਦੀ ਹੈ।
ਕਾ ਕਾਰਨ ਕਿਉਂ ਵੱਧ ਪਾਉਂਦੇ ਠੇਕੇ ਦੇ ਵਿੱਚ?
ਉਹਨਾਂ 'ਚ ਆਹੀ ਜੀ ਆਪਣਾ ਰੂੜੀ ਰਾੜੀ ਦੀ ਖਾਦ ਨਹੀਂ ਪੈਂਦੀ ਜੀ, ਬਦਲਵੇਂ ਬੰਦੇ ਆਉਂਦੇ ਨੇ, ਵਾਹਣ ਦਾ ਭੇਤ ਨਹੀਂ ਹੁੰਦਾ ਜੀ, ਅਗਲਾ ਵੀ ਕਿਤੇ ਮਾੜੀ ਨਾ ਰਹਿ ਜੇ ਫਸਲ, ਉਹਦੇ ਕਰਕੇ।